ਹਾਂਜੀ ਸਰ, ਪਹਿਲਾਂ ਤਾਂ ਕੀ ਨਾਮ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab.
ਅੱਜ ਕੀ ਮੁੱਦਾ, ਕਿੱਥੇ ਖੜੇ ਆ ਆਪਾਂ?
ਬਿਲਕੁਲ, ਅੱਜ ਅਸੀਂ ਪੰਜਾਬ ਰੋਡਵੇਜ ਪਨਬੱਸ Ludhiana ਡਿਪੂ ਦਾ ਪੀਆਰਟੀਸੀ ਦੇ ਗੇਟ ਤੇ ਅਸੀਂ ਗੇਟ ਰੈਲੀ ਸਾਂਝੀ ਕਰਕੇ ਤੇ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਪਿਛਲੇ ਦਿਨੀ ਨੌਂ ਜੁਲਾਈ ਨੂੰ ਸਾਡੀ ਚੱਲਦੀ ਹੜਤਾਲ 'ਚ ਮਾਨਯੋਗ ਵਿੱਤ ਮੰਤਰੀ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਪੈਨਲ ਮੀਟਿੰਗ ਹੋਈ ਸੀ, ਜਿਹਦੇ 'ਚ ਉਹਨਾਂ ਨੇ ਸਾਡੀਆਂ ਮੰਗਾਂ ਨੂੰ ਤੁਰੰਤ ਹੱਲ ਕਰਨ ਦੇ ਆਦੇਸ਼ ਦਿੱਤੇ ਸੀਗੇ। ਜਿਵੇਂ ਕਿ ਨੌਂ ਜੁਲਾਈ ਦੀ ਮੀਟਿੰਗ ਸੀ ਤੇ ਸੋਲਾਂ ਜੁਲਾਈ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਕਿਹਾ ਸੀ, ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਸੋਲਾਂ ਜੁਲਾਈ ਤੱਕ ਮੈਂ ਲਾਗੂ ਕਰ ਦੂੰਗਾ ਮੀਟਿੰਗ ਕਰਕੇ, ਜਿਹੜੀ ਟਰਾਂਸਪੋਰਟ ਮੰਤਰੀ ਜੀ ਨੇ ਉਸ ਤੋਂ ਬਾਅਦ ਮੀਟਿੰਗ ਨਹੀਂ ਕੀਤੀ। ਔਰ ਨਾਲ ਹੀ ਵਿਭਾਗਾਂ ਨੂੰ ਆਦੇਸ਼ ਦਿੱਤੇ ਸੀਗੇ, ਕਮੇਟੀ ਨੂੰ, ਸੈਕਟਰੀ ਟਰਾਂਸਪੋਰਟ ਜੀ ਨੂੰ, ਵੀ ਜਿਹੜੀਆਂ ਕਮੇਟੀ ਦੀਆਂ ਮੀਟਿੰਗਾਂ ਦੋ ਕਰਕੇ ਤੇ ਉਸ ਤੋਂ ਬਾਅਦ ਫਾਈਨਲ ਰਿਪੋਰਟ ਜਿਹੜੀ ਉਹ ਅਠਾਈ ਤਰੀਕ ਨੂੰ ਵਿੱਤ ਮੰਤਰੀ ਜੀ ਕੋਲ ਦੁਬਾਰਾ ਮੀਟਿੰਗ ਫਿਕਸ ਕੀਤੀ ਸੀ, ਜਿਹੜੀ ਉਹਨਾਂ ਨੇ ਦੁਬਾਰਾ ਮੀਟਿੰਗ ਨਹੀਂ ਕੀਤੀ। ਉਲਟਾ ਅਠਾਈ ਤਰੀਕ ਨੂੰ ਇੱਕ ਕਮੇਟੀ ਦੀ ਮੀਟਿੰਗ ਕਰਕੇ ਜਾਂ ਪਰਸੋਨਲ ਦੇ ਵਿਭਾਗ ਦੇ ਅਧਿਕਾਰੀ ਬੁਲਾ ਕੇ ਉੱਥੇ ਸਾਡੀ ਗੱਲਬਾਤ ਜ਼ਰੂਰ ਸੁਣੀ ਆ, ਪਰ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਉਹਦਾ ਵੀ ਹੱਲ ਨਹੀਂ ਕੀਤਾ ਤੇ ਨਾ ਹੀ ਪਾਲਿਸੀ ਨੂੰ ਕੋਈ ਜਿਹੜਾ ਅਸਲੀ ਰੂਪ ਜਿਹੜਾ ਦਿੱਤਾ ਵਾ ਉਹ ਲਾਗੂ ਕਰਨ ਦਾ। ਸੋ ਜਿਸ ਕਰਕੇ ਸਾਡਾ ਰੋਸ ਸੀਗਾ ਕਿ ਸਾਡੀਆਂ ਮੰਗਾਂ ਨੂੰ ਹੱਲ ਕੀਤਾ ਜਾਵੇ, ਪਰ ਉਹਨਾਂ ਵੱਲੋਂ ਸਾਡੀਆਂ ਮੰਗਾਂ ਨੂੰ ਇੱਕ ਸਾਈਡ ਤੇ ਰੱਖ ਕੇ ਤੇ ਦੂਜੇ ਪਾਸੇ ਪ੍ਰਾਈਵੇਟ ਕਿਲੋਮੀਟਰਾਂ ਦਾ ਟੈਂਡਰ ਲਿਆਂਦਾ ਗਿਆ, ਜਿਵੇਂ ਵੋਲਵੋ ਬੱਸਾਂ ਦਾ, ਐਚ ਵੀ ਐਸ ਦਾ, ਜੋ ਕਿ ਮੌਜੂਦਾ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਦੇ ਰੂਪ 'ਚ ਪਹਿਲਾਂ ਵੀ ਚੱਲ ਰਹੀਆਂ, ਔਰ ਹੋਰ ਐਚਵੀਏਸੀ ਔਰ ਪਨਬੱਸ ਦੇ ਵਿੱਚ ਵੋਲਵੋ ਬੱਸਾਂ ਪਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਆ, ਜਿਹਦਾ ਅਸੀਂ ਬਕਾਇਦਾ ਔਨ ਰਿਕਾਰਡ ਜਿਹੜਾ ਜਿੱਥੇ ਬੱਸਾਂ ਚੱਲ ਰਹੀਆਂ ਨੇ ਉਹਦਾ ਘਾਟਾ ਕੱਢ ਕੇ ਦਿੱਤਾ ਵੀ ਆਹ ਵੇਖੋ ਵੀ ਮੌਜੂਦਾ ਇੰਨਾ ਬੱਸਾਂ ਜਿਹੜੀਆਂ ਉਹ ਘਾਟਾ ਪਾਉਣਗੀਆਂ ਆਪਾਂ ਨੂੰ। ਲਗਭਗ ਜਿੰਨੀਆਂ ਬੱਸਾਂ ਦਾ ਟੈਂਡਰ ਲੈ ਕੇ ਆਏ ਆ, ਛੇ ਸਾਲਾਂ ਦੇ ਦੌਰਾਨ ਦੋ ਸੌ ਅਠਾਰਾਂ ਕਰੋੜ ਰੁਪਈਏ ਦਾ ਜਿਹੜਾ ਵਿੱਤੀ ਨੁਕਸਾਨ ਵੀ ਹੋਣਾ ਵਿਭਾਗ ਦਾ ਤੇ ਵਿਭਾਗ ਦੀ ਲੁੱਟ ਵੀ ਹੋਣੀ ਆ, ਵਿਭਾਗ ਦਾ ਨੁਕਸਾਨ ਹੋਣਾ। ਪਰ ਕਿਤੇ ਨਾ ਕਿਤੇ ਸਰਕਾਰ ਬੱਸਾਂ ਪਾਉਣ ਤੋਂ ਅਸਫਲ ਹੁੰਦੀ ਦਿਖਾਈ ਦੇ ਰਹੀ ਆ ਔਰ ਕਿਲੋਮੀਟਰ ਪ੍ਰਾਈਵੇਟ ਬੱਸਾਂ ਪਾ ਕੇ ਲੋਕਾਂ ਨੂੰ ਆਪਣੀ ਵਾਹ ਵਾਹ ਖੱਟ ਰਹੀ ਆ ਕਿ ਅਸੀਂ ਵਿਭਾਗ 'ਚ ਬੱਸਾਂ ਪਾਤੀਆਂ। ਸੋ ਇਹ ਜਿਹੜੇ ਵਿਭਾਗ ਨੇ ਪਨਬੱਸ ਪੀਆਰਟੀਸੀ, ਇਹ ਖੁਦ ਮੁਖਤਿਆਰ ਅਦਾਰੇ ਨੇ। ਇਹ ਵਿਭਾਗਾਂ ਦੇ ਸਿਰਫ ਸਿਰਫ ਸਰਕਾਰ ਦੀ ਪ੍ਰਵਾਨਗੀ ਲੈਣੀ ਆ, ਮਾਨਯੋਗ ਮੁੱਖ ਮੰਤਰੀ ਦੀ ਜਾਂ ਟਰਾਂਸਪੋਰਟ ਮੰਤਰੀ ਦੀ। ਇਹ ਵਿਭਾਗਾਂ ਨੇ ਲੋਨ ਤੇ ਬੱਸਾਂ ਲੈਣੀਆਂ ਔਰ ਲੋਨ ਦੀਆਂ ਕਿਸ਼ਤਾਂ ਵੀ ਜਿਹੜੀਆਂ ਵਿਭਾਗਾਂ ਨੇ ਤਾਰਨੀਆਂ ਨੇ। ਪਰ ਸਰਕਾਰ ਵੱਲੋਂ ਜਿਹੜੇ ਆ ਕਿਲੋਮੀਟਰ ਸਕੀਮ ਬੱਸਾਂ ਦੇ ਗਲਤ ਫੈਸਲੇ ਲੈ ਕੇ ਆਂਦੇ ਜਾ ਰਹੇ ਨੇ, ਇਹਦੇ ਨਾਲ ਸਾਡੇ ਵਿਭਾਗ ਦਾ ਨੁਕਸਾਨ ਹੋਣਾ, ਕਿਉਂਕਿ ਜੇਕਰ ਸਰਕਾਰ ਜਿਹੜੇ ਸਾਡੇ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਲਗਭਗ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਜਿਹੜਾ ਸਰਕਾਰ ਵੱਲ ਰੁਕਿਆ ਹੋਇਆ, ਜੇਕਰ ਉਹੀ ਪੈਸਾ ਸਾਡੇ ਵਿਭਾਗਾਂ ਨੂੰ ਦੇ ਦੇ ਤੇ ਸਾਡਾ ਵਿਭਾਗ ਜਿੰਨੀਆਂ ਮਰਜ਼ੀ ਬੱਸਾਂ ਖਰੀਦ ਸਕਦਾ। ਸੋ ਔਨ ਰਿਕਾਰਡ ਆ ਕਿ ਪਿਛਲੀ ਸਰਕਾਰ ਦੌਰਾਨ ਲਗਭਗ ਚੌਦਾਂ ਸੌ ਪੰਦਰਾਂ ਸੌ ਬੱਸਾਂ ਵਿਭਾਗ ਦੇ ਵਿੱਚ ਪੈ ਗਈਆਂ ਸੀਗੀਆਂ, ਜਿਹੜੇ ਪਿਛਲੇ ਪੰਜ ਸਾਲ ਦਾ ਜਿਹੜਾ ਸਰਕਾਰ ਦਾ ਪਲਾਨ ਹੁੰਦਾ। ਪਰ ਇਸ ਸਰਕਾਰ ਦੇ ਦੌਰਾਨ ਚੌਥੇ ਸਾਲ 'ਚ ਸਰਕਾਰ ਚੱਲ ਰਹੀ ਆ, ਇੱਕ ਵੀ ਬੱਸ ਵਿਭਾਗ ਅਜੇ ਤੱਕ ਨਹੀਂ ਪਈ, ਜਿਹਦੇ ਕਾਰਨ ਲਗਾਤਾਰ ਰੂਟਾਂ ਤੇ ਸਵਾਰੀ ਵੱਧ ਰਹੀ ਆ, ਕਿਉਂਕਿ ਫ੍ਰੀ ਸਫ਼ਰ ਸਹੂਲਤਾਂ ਮਹਿਲਾਵਾਂ ਨੂੰ ਦਿੱਤਾ, ਸਾਡੀਆਂ ਭੈਣਾਂ ਨੂੰ ਦਿੱਤਾ, ਪਰ ਜਿਹੜੀਆਂ ਬੱਸਾਂ ਦੀ ਘਾਟ ਕਾਰਨ ਲਗਾਤਾਰ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਵਧਣ ਡੀਆਂ, ਜਿਸ ਨੂੰ ਪੂਰੀਆਂ ਕਰਨ ਨੂੰ ਜਾਂ ਬੱਸਾਂ ਪੂਰੀਆਂ ਕਰਨ 'ਚ ਸਰਕਾਰ ਸਫਲ ਆ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਆ, ਜਿਨ੍ਹਾਂ ਨੂੰ ਪੱਕੇ ਕਰਨਾ ਸੀ, ਜਿਹੜੇ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ ਸੀਗਾ। ਸੋ ਪਿਛਲੀਆਂ ਸਰਕਾਰਾਂ 'ਚ ਕਿਤੇ ਨਾ ਕਿਤੇ ਠੇਕੇਦਾਰ ਪੰਜ ਸਾਲ ਜਾਂ ਸੱਤ ਸਾਲ ਇੱਕ ਠੇਕੇਦਾਰ ਚੱਲ ਜਾਂਦਾ ਸੀ। ਐਰਕੀ ਰੋਡਵੇਜ ਪਨਬੱਸ ਦੇ ਵਿੱਚ ਤਿੰਨ ਠੇਕੇਦਾਰ ਬਦਲ ਗਏ ਆ।
ਤਿੰਨੇ ਲੁੱਟ ਕਰ ਗਏ। ਔਰ ਉਸ ਤੋਂ ਬਾਅਦ ਜਿਹੜੀ ਬਿਨਾਂ ਠੇਕੇਦਾਰ ਦੇ ਐਗਰੀਮੈਂਟ ਤੋਂ ਐਸਐਸ ਪ੍ਰੋਵਾਈਡਰ ਪਟਿਆਲਾ ਜਿਹੜਾ, ਉਹਦੇ ਕੋਲ ਤਨਖਾਹਾਂ ਪਵਾਈਆਂ ਜਾ ਰਹੀਆਂ। ਅੱਜ ਸੱਤ ਤਰੀਕ ਹੋ ਗਈ ਆ ਔਰ ਕੱਲ ਦਾ ਦਿਨ ਰਹਿ ਗਿਆ, ਪਰਸੋਂ ਰੱਖੜੀਆਂ ਨੇ। ਅਸੀਂ ਰੱਖੜੀਆਂ ਨੂੰ ਮੁੱਖ ਰੱਖ ਕੇ ਆਪਣੇ ਪ੍ਰੋਗਰਾਮਾਂ 'ਚ ਥੋੜੀ ਜਿਹੀ ਢਿੱਲ ਦਿੱਤੀ ਆ ਵੀ ਲੋਕਾਂ ਨੂੰ, ਕਿਉਂਕਿ ਕਈ ਸਾਡੀਆਂ ਧੀਆਂ ਭੈਣਾਂ ਨੇ ਸਾਲ ਬਾਅਦ ਆਪਣੇ ਪਰਿਵਾਰਾਂ ਦੇ ਵਿੱਚ ਜਾਣਾ ਹੁੰਦਾ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਪਰ ਸਰਕਾਰ ਦੀ ਐਡੀ ਬੇਰੁਖੀ ਆ ਗਈ, ਅਜੇ ਤੱਕ ਸਾਡੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਨਹੀਂ ਕੀਤੀਆਂ, ਕਿਉਂਕਿ ਇਹ ਵੀ ਮੁਲਾਜ਼ਮ ਉਹਨਾਂ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ। ਇਹਨਾਂ ਨੇ ਵੀ ਆਪਣੇ ਪਰਿਵਾਰ ਦੇ ਵਿੱਚ, ਆਪਣੇ ਭੈਣ ਭਰਾਵਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜਾਣਾ ਹੁੰਦਾ ਔਰ ਮਾਹੌਲ ਵਧੀਆ ਮਾਹੌਲ ਦੇ ਵਿੱਚ ਆਪਣਾ ਇਹ ਤਿਉਹਾਰ ਨੂੰ ਮਨਾਉਣਾ ਹੁੰਦਾ। ਪਰ ਅਜੇ ਤੱਕ ਤਨਖਾਹਾਂ ਨਾ ਜਾਰੀ ਕਰਕੇ ਉਲਟਾ ਜਿਹੜਾ ਅੱਠ ਤਰੀਕ ਨੂੰ ਪਤਾ ਲੱਗਾ ਭਰੋਸੇਯੋਗ ਸੂਤਰਾਂ ਤੋਂ ਵੀ ਕੱਲ ਟੈਂਡਰ ਖੋਲ ਰਿਹਾ ਕਿਲੋਮੀਟਰ ਬੱਸਾਂ ਦਾ। ਜੇਕਰ ਸਰਕਾਰ ਤੁਰੰਤ ਪਿੱਛੇ ਨਾ ਮੁੜੀ ਜਾਂ ਟੈਂਡਰ ਰੱਦ ਕਰਨ ਦਾ ਪੱਤਰ ਜਾਰੀ ਨਾ ਕੀਤਾ ਤੇ ਹੋ ਸਕਦਾ ਵੀ ਕੱਲ ਦੁਪਹਿਰ ਤੱਕ ਹੀ ਜਿਹੜੀ ਹੜਤਾਲ ਮੁਕੰਮਲ ਹੋ ਜੇ ਤੇ ਇਹ ਹੜਤਾਲ ਨੂੰ ਅਣਮਿੱਥੇ ਸਮੇਂ ਲਈ ਚਲਾਇਆ ਜਾਵੇ, ਕਿਉਂਕਿ ਟੈਂਡਰ ਰੱਦ ਨਾ ਹੋਣ ਤੱਕ ਜਿਹੜਾ ਉਹ ਸੰਘਰਸ਼ ਆ ਉਹ ਜਾਰੀ ਰਹੂਗਾ। ਜਿਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਤੇ ਧਰਨਾ ਵੀ ਦਿੱਤਾ ਜਾਊਗਾ। ਉਸ ਤੋਂ ਬਾਅਦ ਪੰਦਰਾਂ ਅਗਸਤ ਆਜ਼ਾਦੀ ਦਿਹਾੜਾ ਆ ਰਿਹਾ, ਜਿੱਥੇ ਅਸੀਂ ਪੂਰਾ ਦੇਸ਼ ਆਜ਼ਾਦੀ ਮੰਨਦਾ ਕਿ ਵੀ ਅਸੀਂ ਆਜ਼ਾਦ ਮੁਲਕ 'ਚ ਰਹਿ ਰਹੇ ਹਾਂ, ਔਰ ਨਾਲ ਹੀ ਅਸੀਂ ਜਿਹੜੇ ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਮੁਲਾਜ਼ਮ ਆ ਪਨਬੱਸ ਦੇ, ਅਸੀਂ ਉਹ ਗੁਲਾਮੀ ਜਿਹੜੀ ਝੱਲ ਰਹੇ ਹਾਂ, ਕਿਉਂਕਿ ਠੇਕੇਦਾਰਾਂ ਵੱਲੋਂ ਸ਼ੋਸ਼ਣ ਕੀਤਾ ਜਾ ਰਿਹਾ ਔਰ ਕਿਤੇ ਵੀ ਸਾਡੀ ਸੁਣਵਾਈ ਨਹੀਂ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ ਭਗਤ ਸਿੰਘ ਦੀ ਸਰਕਾਰ ਆ, ਕਿਉਂ ਭਗਤ ਸਿੰਘ ਦਾ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਸੀਗਾ, ਉਹਦੀ ਪੱਗ ਬੰਨ੍ਹ ਕੇ ਉਹਦੀ ਜਗ੍ਹਾ ਤੇ ਜਾ ਕੇ ਜਿਹੜੀ ਸਹੁੰ ਖਾਧੀ ਸੀਗੀ, ਉਹ ਸਾਨੂੰ ਲੱਗਦੀ ਆ ਵੀ ਸਾਰੇ ਫੋਕੇ ਦਾਅਵੇ ਆ, ਕਿਉਂਕਿ ਇਹਨਾਂ ਦੇ ਸਰਕਾਰ ਦੇ ਰਾਜ ਦੇ ਵਿੱਚ ਹੀ ਮੁਲਾਜ਼ਮਾਂ ਦਾ ਵੀ ਵੱਡੇ ਪੱਧਰ ਤੇ ਸ਼ੋਸ਼ਣ ਹੋ ਰਿਹਾ ਔਰ ਵਿਭਾਗਾਂ ਦੀ ਵੀ ਜਿਹੜੀ ਉਹ ਜਿਹੜਾ ਨਿੱਜੀਕਰਨ ਜਾਂ ਸਮਝ ਲਓ ਲੁੱਟ ਹੋ ਰਹੀ ਆ, ਜਿਹਦਾ ਸਾਡਾ ਰੋਸ ਹੈ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਹੱਲ ਕਰਦੀ ਤੇ ਸਾਨੂੰ ਤੁਰੰਤ ਅੱਜ ਜਿਵੇਂ ਗੇਟ ਰੈਲੀਆਂ ਕਰਕੇ ਅਸੀਂ ਵਰਕਰਾਂ ਨੂੰ ਆਪਣੇ ਨੂੰ ਲਾਮਬੰਦ ਕੀਤਾ, ਕੱਲ ਨੂੰ ਜੇ ਟੈਂਡਰ ਖੋਲ੍ਹਦੀ ਹੈ ਤਾਂ ਤੁਰੰਤ ਕਿਸੇ ਸਮੇਂ ਵੀ ਜਿਹੜਾ ਬੰਦ ਹੋ ਸਕਦਾ। ਤੇ ਜੇਕਰ ਤਨਖਾਹਾਂ ਜਾਰੀ ਨਾ ਹੋਈਆਂ ਤੇ ਮਜਬੂਰਨ ਸਾਨੂੰ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਸਾਡੇ ਵੀ ਪਰਿਵਾਰ ਨੇ, ਸਾਨੂੰ ਇਹ ਰੱਖੜੀ ਦੇ ਤਿਉਹਾਰ ਤੇ ਬੰਦ ਕਰਕੇ ਆਪਣਾ ਜਿਹੜਾ ਐਜੀਟੇਸ਼ਨ ਕਰਕੇ ਤਨਖਾਹਾਂ ਪਾਉਣੀਆਂ ਪੈਣਗੀਆਂ। ਤੇ ਨਾਲ ਹੀ ਜਿਹੜੇ ਆਉਣ ਵਾਲੇ ਗੁਲਾਮੀ ਦਿਵਸ ਦੇ ਐਕਸ਼ਨ ਆ, ਉਹ ਸਾਡੇ ਜਿਵੇਂ ਮੁੱਖ ਮੰਤਰੀ ਸਾਹਿਬ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਜਾਂ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹ ਜਿੱਥੇ ਵੀ ਝੰਡਾ ਲਹਿਰਾਉਣਗੇ ਉੱਥੇ ਅਸੀਂ ਉਹਨਾਂ ਨੂੰ ਵਿਰੋਧ ਕਰਕੇ ਆਪਣੇ ਸਵਾਲ ਪੁੱਛਾਂਗੇ ਵੀ ਜਿਹੜੇ ਤੁਸੀਂ ਸੱਤਾ 'ਚ ਆਉਣ ਸਮੇਂ ਸਵਾਲ ਕੀਤੇ ਸੀ ਜਾਂ ਜਿਹੜਾ ਅੱਜ ਆਜ਼ਾਦੀ ਦਿਵਸ ਦਾ ਤੁਸੀਂ ਕਹਾਣੀਆਂ ਲੋਕਾਂ ਨੂੰ ਸੁਣਾ ਰਹੇ ਜੀ, ਉਹ ਸਾਨੂੰ ਦੱਸੋ ਵੀ ਆਜ਼ਾਦੀ ਕਿੱਥੇ ਆ। ਸਾਡੇ ਵਿਭਾਗਾਂ ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਮੁਲਾਜ਼ਮਾਂ ਦਾ ਸ਼ੋਸ਼ਣ ਹੋ ਰਿਹਾ ਜਾਂ ਨਿੱਜੀਕਰਨ ਹੋ ਰਿਹਾ, ਉਹਦਾ ਅਸੀਂ ਸਖਤ ਵਿਰੋਧ ਕਰਾਂਗੇ।
ਕਿੰਨੀਆਂ ਕੁ ਵੋਲਵੋ ਬੱਸਾਂ ਪਾ ਰਹੇ ਜਿਹੜੀਆਂ ਤੁਸੀਂ ਕਹਿ ਰਹੇ ਹੋ?
ਵੇਖੋ, ਇਹ ਵੋਲਵੋ ਉੱਨੀ ਵੋਲਵੋ ਬੱਸਾਂ ਦਾ ਟੈਂਡਰ ਲੈ ਕੇ ਆਏ ਆ, ਜਿਹੜੀਆਂ ਕਿ ਪੀਆਰਟੀਸੀ 'ਚ ਆਲਰੇਡੀ ਕਿਲੋਮੀਟਰ ਬੱਸਾਂ ਚੱਲ ਰਹੀਆਂ ਨੇ, ਜਿਹੜੀਆਂ ਲਗਭਗ ਵੀਹ ਰੁਪਏ ਪ੍ਰਤੀ ਕਿਲੋਮੀਟਰ ਦੇ ਘਾਟੇ ਨਾਲ ਚੱਲ ਰਹੀਆਂ, ਵੀਹ ਤੋਂ ਪੱਚੀ ਰੁਪਏ। ਅੱਜ ਉਹਦਾ ਟੈਂਡਰ ਕੀਤਾ ਜਾਂਦਾ ਚਾਰ ਸੌ ਰੁਪਏ ਡੇਲੀ ਕਰਾਉਣ, ਚਾਰ ਸੌ ਕਿਲੋਮੀਟਰ ਡੇਲੀ ਕਰਾਉਣ ਦਾ, ਪਰ ਉਹ ਮੈਨੇਜਮੈਂਟ ਦੀ ਸਾਡੀ ਦੀ ਮਿਲੀ ਭੁਗਤ ਨਾਲ ਉਹਨੂੰ ਅੱਠ ਸੌ ਜਾਂ ਨੌ ਸੌ ਜਾਂ ਹਜ਼ਾਰ ਕਿਲੋਮੀਟਰ ਡੇਲੀ ਕਰਾਇਆ ਜਾਂਦਾ, ਇਹ ਅੰਮ੍ਰਿਤਸਰ ਤੋਂ ਲੈ ਕੇ ਏਅਰਪੋਰਟ ਤੱਕ ਚਲਾਇਆ ਜਾਂਦਾ, ਜਿਹੜੀ ਕਿ ਵੀਹ ਰੁਪਏ ਘਾਟਾ ਪਾਉਣ ਨਾਲ ਕਿਲੋਮੀਟਰ ਦੇ ਨਾਲ ਲਗਭਗ ਉਹ ਦੋ ਲੱਖ ਢਾਈ ਲੱਖ ਰੁਪਈਆ ਘਾਟਾ ਡੇਲੀ ਦਾ ਪੈਂਦਾ। ਜੇਕਰ ਆਪਾਂ ਉੱਨੀ ਗੱਡੀਆਂ ਲਾਈਏ ਤੇ ਉਹ ਚਾਲੀ ਪੰਜਾਹ ਲੱਖ ਦਾ ਘਾਟਾ ਜਿਹੜਾ ਉਹ ਇੱਕ ਮਹੀਨੇ ਦੇ ਵਿੱਚ ਪਿਆ ਕਰਨਾ। ਇਸ ਤੋਂ ਬਾਅਦ ਜਿਹੜਾ ਛੇ ਸਾਲਾਂ 'ਚ ਆ ਉਹ ਕਰੋੜਾਂ ਦੇ ਵਿੱਚ ਬਣ ਜਾਣਾ। ਦੂਜੀਆਂ ਜਿਹੜੀਆਂ ਇੱਕ ਸੌ ਬਿਆਲੀ ਐਚ ਵੀ ਏ ਸੀ ਗੱਡੀਆਂ ਦਾ ਟੈਂਡਰ ਲੈ ਕੇ ਆਏ ਆ ਪੀਆਰਟੀਸੀ ਪਨਬੱਸ ਦਾ ਸਾਂਝਾ ਵੀ ਇੱਕ ਸੌ ਬਿਆਲੀ ਐਚ ਵੀ ਏ ਸੀ ਗੱਡੀਆਂ ਪਾਵਾਂਗੇ, ਉਹ ਵੀ ਪੀਆਰਟੀਸੀ 'ਚ ਵਿੱਚ ਆਲਰੇਡੀ ਕਿਲੋਮੀਟਰ ਗੱਡੀਆਂ ਚੱਲ ਰਹੀਆਂ, ਉਹ ਵੀ ਘਾਟੇ ਤੇ ਚੱਲ ਰਹੀਆਂ। ਜੇਕਰ ਇਸੇ ਤਰ੍ਹਾਂ ਹੀ ਕਿਲੋਮੀਟਰ ਗੱਡੀਆਂ ਪੈਂਦੀਆਂ ਤੇ ਲਗਭਗ ਦੋ ਸੌ ਅਠਾਰਾਂ ਕਰੋੜ ਰੁਪਈਆ ਜਿਹੜੀ ਉਹ ਸਾਡੇ ਵਿਭਾਗ ਦੀ ਸਿੱਧੇ ਤੌਰ ਤੇ ਲੁੱਟ ਹੋਊਗੀ, ਵਿਭਾਗ ਦਾ ਨੁਕਸਾਨ ਹੋਊਗਾ, ਕਿਉਂਕਿ ਸਰਕਾਰ ਨਾ ਤੇ ਫ੍ਰੀ ਸਫ਼ਰ ਸਹੂਲਤਾਂ ਵਾਲੇ ਪੈਸੇ ਦੇ ਰਹੀ ਆ, ਨਾ ਵਿਭਾਗਾਂ ਨੂੰ ਕੋਈ ਫੰਡ ਦੇ ਰਹੀ ਐਕਸਟਰਾ ਵੀ ਅਸੀਂ ਇਹਨਾਂ ਵਿਭਾਗਾਂ ਤੇ ਜਿੰਨੀਆਂ ਸੇਵਾਵਾਂ ਲੈਂਦੇ ਆ ਜਾਂ ਜਿੰਨੇ ਅਸੀਂ ਬੈਨੀਫਿਟ ਲੈਂਦੇ ਆ। ਹਰੇਕ ਹਫਤੇ, ਹਰੇਕ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਕੋਈ ਨਾ ਕੋਈ ਰੈਲੀ ਆ ਜਾਂਦੀ ਸਰਕਾਰ ਦੀ। ਰੈਲੀ ਦੇ ਵਿੱਚ ਸਾਡੀਆਂ ਵੀਹ, ਤੀਹ, ਚਾਲੀ ਪਰਸੈਂਟ ਬੱਸਾਂ ਜਿਹੜੀਆਂ ਉਹ ਡਿਪੂਆਂ ਦੀਆਂ ਲੱਗ ਜਾਂਦੀਆਂ। ਜਦੋਂ ਵੀ ਰੈਲੀ ਹੁੰਦੀ ਆ ਤੇ ਤਿੰਨ ਦਿਨ ਸਾਡੇ ਰੂਟ ਪ੍ਰਭਾਵਿਤ ਹੋ ਜਾਂਦੇ ਆ, ਕਿਉਂਕਿ ਇੱਕ ਦਿਨ ਪਹਿਲਾਂ ਰੋਕਿਆ ਜਾਂਦਾ ਔਰ ਦੂਸਰੇ ਦਿਨ ਸਾਡੇ ਮੁਲਾਜ਼ਮ ਜਿਹੜੇ ਦਸ ਦਸ ਵੱਜ ਜਾਂਦੇ ਰਾਤ ਦੇ, ਫਿਰ ਆ ਕੇ ਗੱਡੀਆਂ ਡਿਪੂ 'ਚ ਵੜਦੇ, ਅਗਲੇ ਦਿਨ ਵੀ ਅੱਧਾ ਦਿਨ ਪ੍ਰਭਾਵਿਤ ਹੋ ਜਾਂਦਾ। ਉੱਥੇ ਸਰਕਾਰ ਬਿਲਕੁਲ ਸਾਇਲੈਂਟ ਹੈ, ਚੁੱਪ ਆ ਔਰ ਸਾਡੇ ਵਿਭਾਗਾਂ ਨੂੰ ਜਿਹੜਾ ਬਣਦਾ ਉਹ ਬੈਨੀਫਿਟ ਨਹੀਂ ਦੇ ਰਹੀ। ਲੋਕਾਂ ਦੀ ਵੀ ਖੱਜਲ ਖੁਆਰੀ ਹੁੰਦੀ ਆ। ਪਰ ਜਦੋਂ ਅਸੀਂ ਹੜਤਾਲ ਕਰਕੇ, ਐਜੀਟੇਸ਼ਨ ਕਰਕੇ ਆਪਣੀਆਂ ਮੰਗਾਂ ਮਨਵਾਉਣ ਲਈ ਐਜੀਟੇਸ਼ਨ ਕਰਦੇ ਹਾਂ, ਉਦੋਂ ਸਰਕਾਰ ਵੱਲੋਂ ਬੜਾ ਆਉਂਦਾ ਕਿ ਵਿਭਾਗ ਦਾ ਇੰਨਾ ਨੁਕਸਾਨ ਕਰਤਾ, ਇੰਨਾ ਨੁਕਸਾਨ ਇੱਥੇ ਹੋ ਗਿਆ, ਇੱਦਾਂ ਹੋ ਗਿਆ। ਸੋ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ, ਸਰਕਾਰ ਨੂੰ ਉਹ ਤੋਂ ਨਹੀਂ ਭੱਜਣਾ ਚਾਹੀਦਾ, ਕਿਉਂਕਿ ਇਹ ਮੁਲਾਜ਼ਮ, ਇਹ ਜਿਹੜੇ ਨੌਜਵਾਨ ਨੇ, ਇਹ ਪੰਜਾਬ ਦੇ ਨੇ, ਇਹਨਾਂ ਵਿਭਾਗਾਂ 'ਚ ਨੌਕਰੀ ਕਰਨ ਦੇ ਆ। ਇਹਨਾਂ ਵਿਭਾਗਾਂ ਨੂੰ ਬਚਾਉਣ ਲਈ ਅੱਜ ਦੀ ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਬੱਸਾਂ ਦਾ ਫਲੀਟ ਚਾਹੀਦਾ। ਜੇਕਰ ਦਸ ਹਜ਼ਾਰ ਬੱਸਾਂ ਦਾ ਫਲੀਟ ਪੂਰਾ ਹੁੰਦਾ ਤੇ ਲਗਭਗ ਲੱਖਾਂ ਨੌਕਰੀਆਂ ਇਸ ਵਿਭਾਗ 'ਚ ਮਿਲ ਸਕਦੀਆਂ। ਇਸੇ ਤਰ੍ਹਾਂ ਸਾਡੇ ਹੋਰ ਵਿਭਾਗ ਆ, ਸਿੱਖਿਆ, ਸਿਹਤ ਸਹੂਲਤਾਂ ਵਿਭਾਗ, ਜਲ ਸਪਲਾਈ, ਬਿਜਲੀ ਵਿਭਾਗ ਆ, ਸਾਰੇ ਵਿਭਾਗਾਂ ਦੇ ਵਿੱਚ ਹੀ ਲਗਾਤਾਰ ਜਿਹੜਾ ਠੇਕੇਦਾਰਾਂ ਦੇ ਰਾਹੀਂ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜੀਆਂ ਸਰਕਾਰਾਂ ਨੇ, ਹਰਿਆਣੇ ਦੀਆਂ ਨੇ ਜਾਂ ਹੋਰ ਸਰਕਾਰਾਂ ਨੇ ਠੇਕੇਦਾਰ ਵਿਚੋਲੇ ਕੱਢਤੇ ਆ, ਉਹ ਆ ਕੇ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਦੀ, ਸਾਡੇ ਮੁਲਾਜ਼ਮਾਂ ਦੀ ਲੁੱਟ ਕਰਨ ਲੱਗੇ ਆ। ਸੋ ਉਹਨਾਂ ਨੂੰ ਬਾਹਰ ਕੱਢ ਕੇ ਮੁਲਾਜ਼ਮਾਂ ਨੂੰ ਰਾਹਤ ਦੇਣੀ ਚਾਹੀਦੀ, ਮੁਲਾਜ਼ਮਾਂ ਨੂੰ ਪੱਕੇ ਕਰਨਾ ਚਾਹੀਦਾ ਔਰ ਉਹਨਾਂ ਨੂੰ ਬਣਦਾ ਜਿਹੜਾ ਲਾਭ ਦੇਣਾ ਚਾਹੀਦਾ।
ਮੈਂ ਜਗਤਾਰ ਸਿੰਘ ਸੂਬਾ ਜੁਆਇੰਟ ਸੈਕਟਰੀ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਪੱਚੀ ਗਿਆਰਾਂ।
ਜੀ, ਅੱਜ ਕਿੱਥੇ ਰੈਲੀ ਰੱਖੀ ਗਈ ਹੈ?
ਅੱਜ ਦੀਆਂ ਰੈਲੀਆਂ ਜਿਹੜੀਆਂ ਸਾਡੇ ਪੀਆਰਟੀਸੀ ਦੇ ਸਤਾਈ ਤੋਂ ਸਤਾਈ ਡਿਪੂਆਂ ਦੇ ਗੇਟਾਂ ਤੇ ਕਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ, ਕਿਉਂਕਿ ਸਰਕਾਰ ਨੇ ਇੱਕ ਪਾਸੇ ਤਾਂ ਸਾਨੂੰ ਕਹਿ ਤਾ ਕਿ ਤੁਹਾਡੀ ਪਾਲਿਸੀ ਅਸੀਂ ਤਿਆਰ ਕਰ ਰਹੇ ਹਾਂ, ਕੰਡੀਸ਼ਨਾਂ 'ਚ ਸੋਧ ਕਰ ਰਹੇ ਹਾਂ, ਉਸ ਤੋਂ ਬਿਨਾਂ ਸਰਕਾਰ ਨੂੰ ਅਸੀਂ ਇੱਕ ਸਬੂਤ ਦੇ ਕੇ ਆਏ ਸੀਗੇ ਸਣੇ ਮੈਨੇਜਮੈਂਟ ਨੂੰ ਕਿ ਜਿਹੜੀ ਪੀਆਰਟੀਸੀ ਤੇ ਪਨਬਸ ਦੇ ਵਿੱਚ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹ ਬਹੁਤ ਘਾਟੇ ਦਾ ਸੌਦਾ ਨੇ, ਤੇ ਵਿਭਾਗ ਦੇ ਅਧਿਕਾਰੀਆਂ ਨੇ ਖੁਦ ਵੀ ਮੰਨਿਆ ਕਿ ਜਿਹੜੀ ਵੋਲਵੋ ਐਚ ਵੀ ਏ ਸੀ ਆ ਉਹ ਵਾਕਈ ਸੱਤ ਅੱਠ ਅੱਠ ਰੁਪਏ ਘਾਟੇ 'ਚ ਆ।
ਜੀ ਜੀ
ਉਸ ਦੇ ਬਾਵਜੂਦ ਵੀ ਸਰਕਾਰ ਨੇ ਪਹਿਲਾਂ ਚਾਰ ਤਰੀਕ ਦਾ ਟੈਂਡਰ ਰੱਖਿਆ, ਤਾਂ ਜਿਹੜੀ ਸਾਡੀ ਕਾਲ ਸੀਗੀ, ਸਾਡਾ ਐਲਾਨ ਸੀਗਾ ਯੂਨੀਅਨ ਦੇ ਵੱਲੋਂ ਕਿ ਜਦੋਂ ਵੀ ਇਹ ਕਿਲੋਮੀਟਰ ਸਕੀਮ ਦੇ ਟੈਂਡਰ ਕੱਢੇ ਗਏ ਅਸੀਂ ਤੁਰੰਤ ਬੰਦ ਕਰਾਂਗੇ। ਤਾਂ ਚਾਰ
ਤੇ ਸਰ ਕੱਲ ਹੁਣ ਅੱਠ ਤਰੀਕ ਨੂੰ ਟੈਂਡਰ ਖੋਲ ਰਹੇ ਆ।
ਹਾਂਜੀ ਹਾਂਜੀ ਅਸੀਂ ਉਦੋਂ
ਜੇ ਟੈਂਡਰ ਖੋਲਦੇ ਤੇ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏ?
ਬਿਲਕੁਲ ਜੀ, ਵੈਸੇ ਤਾਂ ਰੱਖੜੀ ਦਾ ਤਿਉਹਾਰ ਅਸੀਂ ਬਿਆਨ ਦਿੱਤਾ ਸੀਗਾ ਕਿ ਰੱਖੜੀ ਦੇ ਤਿਉਹਾਰ ਦੇ ਦਿਨਾਂ ਵਿੱਚ ਅਸੀਂ ਆਮ ਵਾਂਗੂ ਸਰਵਿਸ ਚਲਾਵਾਂਗੇ, ਪਰ ਸਰਕਾਰ ਕੋਈ ਵਧੀਕੀ ਐਕਸ਼ਨ ਲੈ ਕੇ ਜਾਂ ਕੋਈ ਕਿਲੋਮੀਟਰ ਸਕੀਮ ਦੇ ਟੈਂਡਰ ਲੈ ਕੇ ਨਾ ਆਵੇ।
ਜੀ।
ਪਰ ਸਰਕਾਰ ਤੇ ਮੈਨੇਜਮੈਂਟ ਆਪ ਦੇ ਕਾਰਨਾਮਿਆਂ ਤੋਂ ਨਹੀਂ ਟਲਦੀ, ਜਾਣੀ ਕਿ ਮਹਿਕਮਿਆਂ ਨੂੰ ਵੇਚਣ ਵਾਲੇ ਪਾਸੇ ਤੋਂ ਨਹੀਂ ਟਲਦੀ, ਕਿਉਂਕਿ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਇਹ ਵਿਭਾਗ ਦੇ ਲਈ ਬਹੁਤ ਹੀ ਘਾਟੇ ਦਾ ਸੌਦਾ ਨੇ, ਕਿਉਂਕਿ ਜਿਹੜੀ ਸਾਡਾ ਸਭ ਫ੍ਰੀ ਸਫ਼ਰ ਸਹੂਲਤ ਦਾ ਪੈਸਾ ਅੱਠ ਸੌ ਤੋਂ ਨੌ ਸੌ ਕਰੋੜ ਰੁਪਈਆ ਸਾਡਾ ਸਰਕਾਰ ਵੱਲ ਬਕਾਇਆ ਪਿਆ, ਤੇ ਉਹ ਬਕਾਇਆ ਸਾਨੂੰ ਨਾ ਮਿਲਣ ਕਰਕੇ ਸਾਨੂੰ ਤਾਂ ਤਨਖਾਹਾਂ ਦੇਣੀਆਂ ਔਖੀਆਂ ਹੋ ਰਹੀਆਂ ਨੇ। ਉਲਟਾ ਜੇਕਰ ਕਿਲੋਮੀਟਰ ਸਕੀਮ ਟੈਂਡਰ ਆ ਜਾਂਦਾ, ਬੱਸਾਂ ਆ ਜਾਂਦੀਆਂ ਨੇ, ਤਾਂ ਜੇਕਰ ਉਹਨਾਂ ਨੂੰ ਪੈਸੇ ਦੇਣੇ ਪਏ ਟੈਂਡਰ ਮੁਤਾਬਕ, ਕਿਉਂਕਿ ਉਹਦਾ ਅਗਲਾ ਮਾਲਕ ਕੋਰਟ ਰਾਹੀਂ ਵੀ ਲਊਗਾ, ਤੇ ਸਰਕਾਰ ਨੇ ਪੈਸੇ ਨਾ ਦਿੱਤੇ ਤਾਂ ਵਿਭਾਗ ਆਪ ਦੀਆਂ ਜਾਇਦਾਦਾਂ ਵੇਚ ਕੇ ਉਹਨਾਂ ਨੂੰ ਪੈਸੇ ਦਊਗਾ। ਪੀਆਰਟੀ ਦੇ ਵਿੱਚ ਪਹਿਲਾਂ ਹਾਲਾਤ ਹੋ ਚੁੱਕੇ ਨੇ, ਪੀਆਰਟੀ ਦੇ ਵਿੱਚ ਪਹਿਲਾਂ ਇਹ ਹਾਲਾਤ ਹੋ ਚੁੱਕੇ ਨੇ, ਕਿਉਂਕਿ ਪੀਆਰਟੀ ਦੀ ਪਹਿਲਾਂ ਹੈੱਡ ਆਫਿਸ ਵਿੱਚ ਵੀ ਜ਼ਮੀਨ ਵਿਕੀ ਆ, ਪੀਆਰਟੀ ਦੀ ਵਰਕਸ਼ਾਪ ਦੀ ਵੀ ਜ਼ਮੀਨ ਵਿਕੀ ਆ। ਸੋ ਅਸੀਂ ਤਾਂ ਕਰਕੇ ਜੇਕਰ ਕਿਲੋਮੀਟਰ ਸਕੀਮ ਦੇ ਕੱਲ੍ਹ ਨੂੰ ਟੈਂਡਰ ਆਉਂਦੇ ਨੇ ਤਾਂ ਅਸੀਂ ਤੁਰੰਤ ਆਪਦੀਆਂ ਪੂਰੇ ਪੰਜਾਬ ਦੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ।
ਸਰ, ਤੁਸੀਂ ਚੱਕਾ ਤਾਂ ਜਾਮ ਕਰ ਦੋਗੇ, ਲੇਕਿਨ ਜਿਹੜਾ ਤਿਉਹਾਰ ਆ ਰਿਹਾ ਉਹਦੇ 'ਚ ਲੋਕਾਂ ਨੂੰ ਦਿੱਕਤ ਆਏਗੀ, ਉਹਦੇ ਲਈ ਕੀ ਕੀ
ਇਹ ਚੀਜ਼ ਦਾ ਸਰਕਾਰ ਨੂੰ ਵੀ ਇਸ ਚੀਜ਼ ਦਾ ਧਿਆਨ ਹੋਣਾ ਚਾਹੀਦਾ, ਕਿਉਂਕਿ ਅਸੀਂ ਬਕਾਇਦਾ ਪ੍ਰੈਸ ਬਿਆਨ ਜਾਂ ਪਹਿਲਾਂ ਲਿਖਤੀ ਦੇ ਚੁੱਕੇ ਹਾਂ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਵੀ ਜੇਕਰ ਸਰਕਾਰ ਨੇ ਕਦੇ ਵੀ ਟੈਂਡਰ ਖੋਲ੍ਹਣ ਦੀ ਪ੍ਰਕਿਰਿਆ ਜਾਂ ਕਿਵੇਂ ਦੀ ਪ੍ਰਕਿਰਿਆ ਵੀ ਲੈ ਕੇ ਆਉਂਦੀ ਤਾਂ ਅਸੀਂ ਤੁਰੰਤ ਬੰਦ ਕਰਾਂਗੇ। ਤਾਂ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਅਸੀਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਜਿਹਾ ਕੰਮ ਨਾ ਕਰੀਏ, ਬਲਕਿ ਸਰਕਾਰ ਨੂੰ ਚਾਹੀਦਾ ਵੀ ਉਹ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕਰੇ, ਆਪਣੀਆਂ ਬੱਸਾਂ ਪਾਵੇ। ਆਪਣੀਆਂ ਬੱਸਾਂ ਵਿਭਾਗ ਨੂੰ ਪੰਦਰਾਂ ਸਾਲ ਸਰਵਿਸ ਦਿੰਦੀਆਂ ਨੇ, ਮਾਲਕ ਛੇ ਸਾਲ ਬਾਅਦ ਦੁੱਗਣੀ ਕੀਮਤ ਦੇ ਪੈਸੇ ਲੈ ਕੇ ਘਰ ਨੂੰ ਚਲਿਆ ਜਾਂਦਾ। ਸੋ ਤਾਂ ਕਰਕੇ ਬੇਨਤੀ ਆ, ਅਸੀਂ ਅੱਜ ਗੇਟ ਰੈਲੀਆਂ ਕਰਕੇ ਵਰਕਰਾਂ ਨੂੰ ਲਾਮਬੰਦ ਕੀਤਾ ਕਿ ਜੇਕਰ ਸਰਕਾਰ ਇਹ ਮੈਨੇਜਮੈਂਟ ਟੈਂਡਰ ਕਿਲੋਮੀਟਰ ਸਕੀਮ ਦੇ ਟੈਂਡਰ ਕੱਢਣੋਂ ਪਿੱਛੋਂ ਨਾ ਹਟੀ ਤਾਂ ਅਸੀਂ ਨਾਲ ਦੀ ਨਾਲ ਬੰਦ ਕਰਾਂਗੇ।